ਨੂੰ ਮੌਤ ਦੱਸਦੇ ਸਨ ਤੇ ਮਾਰਨਾ ਪੈਂਦਾ ਆਪਣੀ ਜ਼ਰੀਰ ਜ਼ਮੀਰ ਨੂੰ, ਮੰਗਿਆ ਨਹੀਂ ਉਹਨਾਂ ਨੇ। ਬਾਬਾ ਸ੍ਰੀ ਚੰਦ ਕਾਰ ਭੇਟ ਖੁਦ ਲੈਣ ਵਾਸਤੇ ਆਂਦੇ ਸਨ। ਗੁਰੂ ਅੰਗਦ ਦੇਵ ਜੀ ਮਹਾਰਾਜ ਕੋਲ, ਗੁਰੂ ਅਮਰਦਾਸ ਜੀ ਕੋਲ, ਗੁਰੂ ਰਾਮਦਾਸ ਜੀ ਮਹਾਰਾਜ ਕੋਲ, ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲ ਘੋੜੇ ਤੇ ਚੜ੍ਹ ਕੇ ਆਂਦੇ ਸਨ ਕਾਰ ਭੇਟ ਲੈਣ ਵਾਸਤੇ। ਡੇਰੇ ਦਾ ਖਰਚਾ ਤੇ ਸਾਰੇ ਉਦਾਸੀ ਮੰਡਲ ਦਾ ਖਰਚਾ ਗੁਰੂ ਘਰ ਤੋਂ ਚੱਲਦਾ ਸੀ। ਇਤਿਹਾਸ ਹੈ ਸਾਰੇ ਦਾ ਸਾਰਾ ਲਿਖਿਆ। ਬਾਬਾ ਸ੍ਰੀ ਚੰਦ ਇੱਕ ਦਿਨ, ਕਿਉਂਕਿ ਉਮਰ ਦੇ ਵਿੱਚ ਬਹੁਤ ਵੱਡੇ ਸਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸੰਤਾਨ, ਤੇ ਮੈਂ ਫਿਰ ਅਰਜ਼ ਕਰਾਂ, ਸੰਸਾਰ ਤੋਂ ਬਿਲਕੁਲ ਟੋਟਲੀ ਨਿਰਾਸ਼, ਉਦਾਸ, ਆਪਣੇ ਕੋਲ ਹੀ ਬੈਠਣਾ, ਆਪਣੇ ਤੋਂ ਦੂਰ ਨਹੀਂ ਜਾਣਾ, ਆਪਣੇ ਵਿੱਚ ਲੀਨ ਰਹਿਣਾ। ਉਦਾਸ ਦੇ ਅੱਖਰੀ ਅਰਥ ਨੇ ਉਦ ਆਸਣ, ਆਪਣੇ ਵਿੱਚ ਆਸਣ, ਦੂਜੇ ਕੋਲ ਆਸਣ ਜਮਾਣ ਦੀ ਲੋੜ ਹੀ ਨਹੀਂ। ਹਰ ਮਨੁੱਖ ਦੂਜੇ ਦੀ ਤਲਾਸ਼ 'ਚ ਰਹਿੰਦਾ ਹੈ, ਕੋਈ ਦੂਜਾ ਚਾਹੀਦਾ ਹੈ। ਪੁੱਤਰ ਕੋਲ ਬੈਠੀਏ, ਮਿੱਤਰ ਕੋਲ ਬੈਠੀਏ, ਪਰਿਵਾਰ ਕੋਲ ਬੈਠੀਏ, ਕੁਛ ਵੀ ਨਹੀਂ ਤਾਂ ਅਖਬਾਰ ਕੋਲ ਬੈਠੀਏ, ਟੀਵੀ ਕੋਲ ਬੈਠੀਏ, ਕੁਝ ਨਾ ਕੁਝ ਤੇ ਦੂਜਾ ਚਾਹੀਦਾ। ਲੇਕਿਨ ਉਦਾਸ ਆਪਣੇ ਵਿੱਚ ਬੈਠਣਾ, ਆਪਣੇ ਵਿੱਚ ਲੀਨ ਰਹਿਣਾ, ਦੂਜੇ ਦੀ ਲੋੜ ਹੀ ਨਹੀਂ, ਦੂਜੇ ਦੀ ਲੋੜ ਹੀ ਨਹੀਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦ ਦੇਖਿਆ ਇਹ ਤੇ ਉਦਾਸੀ ਹੈ, ਇਹ ਤੇ ਟੋਟਲੀ ਨਿਰਾਸ਼ ਨੇ, ਸਭ ਕੁਝ ਤੋਂ ਨਿਰਾਸ਼ ਨੇ। ਕੁਝ ਪ੍ਰੀਖਿਆ ਲੈਣ ਦੀ ਕੋਸ਼ਿਸ਼ ਜ਼ਰੂਰ ਕੀਤੀ ਵੀ ਇਹ ਅੱਗੋਂ ਜੋ ਅਸੀਂ ਜਗਤ ਨੂੰ ਦੇਣਾ ਚਾਹੁੰਦੇ ਹਾਂ ਚਲਾ ਸਕਣਗੇ ਕਿ ਨਹੀਂ। ਪਰ ਜਿਸ ਢੰਗ ਨਾਲ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਚਲਾ ਰਹੇ ਸਨ, ਮਹਾਰਾਜ ਨੇ ਦੇਖਿਆ ਉਸ ਢੰਗ ਨਾਲ ਇਹ ਨਹੀਂ ਚਲਾ ਸਕਦੇ। ਇੱਕ ਤੇ ਗ੍ਰਸਤ ਧਰਮ ਨੂੰ ਵੀ ਕਬੂਲ ਕਰਨ ਨੂੰ ਤਿਆਰ ਨਾ ਹੋਏ, ਜਨਮ ਤੋਂ ਹੀ ਬੈਰਾਗੀ, ਨਿਰਾਸ਼, ਉਦਾਸੀ, ਕੋਈ ਪੂਰਬਲੇ ਸੰਸਕਾਰ। ਆਖਿਰ ਵਕਤ ਦੇ ਅਵਤਾਰੀ ਘਰ ਦੇ ਵਿੱਚ ਕਿਸੇ ਮਹਾਨ ਆਤਮਾ ਨੇ ਆਣਾ ਸੀ, ਐਵੇਂ ਕੋਈ ਉਥਲੀ ਪੁਤਲੀ ਆਤਮਾ ਥੋੜੀ ਆਂਦੀ, ਕਿਸੇ ਮਹਾਨ ਆਤਮਾ ਨੇ ਆਣਾ ਸੀ। ਮਹਾਨ ਆਤਮਾਵਾਂ ਮਹਾਨ ਘਰਾਂ ਦੇ ਜਨਮ ਲੈਂਦੀਆਂ ਨੇ।
ਇੱਕ ਜੁੜੀ ਹੋਈ ਆਤਮਾ ਸੀ। ਔਰ ਉਹਨਾਂ ਤੋਂ ਜਿਹੜਾ ਉਦਾਸੀ ਪੰਥ ਚੱਲਿਆ, ਜੇ ਪੁਰਾਣਾ ਇਤਿਹਾਸ ਪੜ੍ਹੋਗੇ ਤੇ ਸ਼ੁਰੂ ਸ਼ੁਰੂ ਦੇ ਵਿੱਚ ਨਾਨਕ ਪੰਥੀ ਇਹੀ ਬਣਾਉਂਦੇ ਰਹੇ। ਕਾਬਲ ਵਿੱਚ ਬਾਬਾ ਸ੍ਰੀ ਚੰਦ ਦੇ ਥੂਣੇ ਨੇ, ਕੰਧਾਰ ਦੇ ਵਿੱਚ, ਹਰਾਤ ਦੇ ਵਿੱਚ, ਕਾਬਲ ਵਿੱਚ ਦਾਸ ਨੇ ਦੇਖੇ ਨੇ। ਉੱਥੇ ਗੁਰਦੁਆਰੇ ਨੂੰ ਫਰੰਟੀਅਰ ਵਿੱਚ ਔਰ ਅਫਗਾਨਿਸਤਾਨ ਦੇ ਵਿੱਚ ਧਰਮਸ਼ਾਲਾ ਕਹਿੰਦੇ ਨੇ। ਕਿਸੇ ਟੈਕਸੀ ਡਰਾਈਵਰ ਨੂੰ ਆਖੋ ਨਾ ਗੁਰਦੁਆਰੇ ਜਾਣਾ ਹੈ, ਮੁਸਲਮਾਨ ਨੇ, ਉਹਨਾਂ ਨੂੰ ਨਹੀਂ ਸਮਝ ਆਉਂਦੀ। ਜੇ ਕਹੋ ਧਰਮਸ਼ਾਲਾ ਜਾਣਾ ਤਾਂ ਸਿੱਧਾ ਗੁਰਦੁਆਰੇ ਲੈ ਜਾਏਗਾ। ਗੁਰਦੁਆਰੇ ਨੂੰ ਉੱਥੇ ਧਰਮਸ਼ਾਲਾ ਕਹਿੰਦੇ ਨੇ। ਧਰਮਸ਼ਾਲ ਬਾਬਾ ਸ੍ਰੀ ਚੰਦ ਕੰਧਾਰ ਦੇ ਵਿੱਚ ਬਹੁਤ ਵੱਡੀ ਹੈ, ਹਰਾਤ ਦੇ ਵਿੱਚ ਹੈ, ਕਾਬਲ ਦੇ ਵਿੱਚ ਹੈ। ਕਾਬਲ ਦੇ ਜਿਤਨੇ ਸਿੱਖ ਨੇ ਸਜੇ ਹੋਏ ਕੇਸਾਧਾਰੀ, ਅੰਮ੍ਰਿਤਧਾਰੀ, ਇਹ ਅੱਸੀ ਫੀਸਦੀ ਨਾਨਕ ਪੰਥੀ ਸ਼ੁਰੂ ਸ਼ੁਰੂ ਦੇ ਬਾਬਾ ਸ੍ਰੀ ਚੰਦ ਨੇ ਬਣਾਏ, ਨਾਨਕ ਪੰਥੀ ਬਣਾਏ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਦੇਖਿਆ ਕਿ ਸੰਸਾਰ ਦੇ ਚ ਰੁਚੀ ਨਹੀਂ ਲੈਂਦੇ, ਉਪਰਾਮ ਲੈਂਦੇ ਨੇ, ਤਾਂ ਮਹਾਰਾਜ ਨੇ ਵੀ ਕੋਈ ਬਹੁਤਾ ਦਬਾਅ ਨਹੀਂ ਪਾਇਆ। ਪਰ ਉਪਜੀਵਕਾ ਤੇ ਚਾਹੀਦੀ ਸੀ, ਪਿਤਾ ਦੇ ਪੁੱਤਰ ਸਨ, ਭਿਕਸ਼ਾ ਨਹੀਂ ਮੰਗਣੀ। ਕਾਰ ਭੇਟ ਗੁਰੂ ਘਰ ਤੋਂ ਚੱਲਦੀ ਸੀ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕੋਲ ਆਏ ਨੇ ਜਿੱਦਣ ਆਪਣੀ ਕਾਰ ਭੇਟ ਲੈਣ ਵਾਸਤੇ, ਉਸ ਦਿਨ ਕਿਧਰੇ ਮਜ਼ਾਕੀ ਮੋੜ ਦੇ ਸਨ ਬਾਬਾ ਸ੍ਰੀ ਚੰਦ। ਲੰਬਾ ਦਾੜਾ ਵੇਖ ਕੇ ਕਹਿਣ ਲੱਗੇ, ਬੱਲੇ ਬੱਲੇ, ਐਨਾ ਵੱਡਾ ਦਾੜਾ, ਐਨਾ ਲੰਬਾ ਦਾੜਾ। ਸਿਰਫ ਇਹ ਬੋਲ ਨਿਕਲੇ ਨੇ, ਕੋਈ ਦਾੜੇ ਦੀ ਅਵਗਿਆ ਨਹੀਂ ਕੀਤੀ, ਕੋਈ ਅਪਸ਼ਬਦ ਨਹੀਂ ਵਰਤਿਆ। ਬੱਲੇ ਬੱਲੇ, ਐਨਾ ਵੱਡਾ ਦਾੜਾ, ਇਤਨਾ ਲੰਬਾ ਦਾੜਾ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਵਿਨਮਰਤਾ, ਨਿਰਮਾਣਤਾ, ਉਸੇ ਦਾੜੇ ਨਾਲ ਬਾਬਾ ਸ੍ਰੀ ਚੰਦ ਦੇ ਚਰਨ ਝਾੜਨ ਲੱਗ ਪਏ। ਆਖਿਆ, ਮਹਾਪੁਰਸ਼ੋ, ਤੁਹਾਡੇ ਚਰਨ ਝਾੜਨ ਵਾਸਤੇ ਰੱਖਿਆ। ਗੁਰੂ ਨਾਨਕ ਦੀ ਸੰਤਾਨ ਕਾਰ ਭੇਟ ਗੁਰੂ ਘਰ ਤੋਂ ਚੱਲਦੀ ਸੀ, ਇੱਥੋਂ ਲੈਂਦੇ ਸੀ। ਤੋ ਬਾਬਾ ਸ੍ਰੀ ਚੰਦ ਵੀ ਉਸ ਸ਼੍ਰੇਣੀ ਵਿੱਚ ਆ ਜਾਂਦੇ ਨੇ, ਪਰਲੋਕ ਚਾਹੀਦਾ ਇਹ ਲੋਕ ਨਹੀਂ। ਅਸੀਂ ਪਰਲੋਕ ਦੀ ਖਾਤਰ ਤੇ ਪਰਿਵਾਰਕ ਸੁੱਖ, ਤੇ ਪਦਾਰਥਾਂ ਦਾ ਸੁੱਖ, ਤੇ ਘਰ-ਬਾਰ ਦਾ ਸੁੱਖ ਤਿਆਗਦੇ ਹਾਂ, ਤਿਆਗਦੇ ਹਾਂ, ਨਹੀਂ ਚਾਹੀਦਾ।
ਅਜੇ ਪੰਜ ਛੇ ਸਾਲਾਂ ਦੇ ਨੇ, ਸੱਤ ਸਾਲ ਦੇ ਨੇ। ਕਈ ਦਫਾ ਸਵੇਰੇ ਘਰੋਂ ਨਿਕਲ ਜਾਣਾ ਤੇ ਸ਼ਾਮ ਤੱਕ ਆਣਾ। ਸ਼ੁਰੂ ਸ਼ੁਰੂ ਦੇ ਜਦ ਇੱਕ ਦਿਨ ਪਹਿਲਾ ਦਿਨ ਇਸ ਤਰ੍ਹਾਂ ਹੋਇਆ, ਸਵੇਰੇ ਨਿਕਲੇ, ਦੁਪਹਿਰ ਤੱਕ ਆਏ ਨਹੀਂ, ਤਾਂ ਮਾਤਾ ਜੀ ਲੱਭਦੀਆਂ ਨੇ। ਸੁਲੱਖਣੀ ਜੀ ਪੜੋਸੀਆਂ ਕੋਲ ਜਾਂਦੀਆਂ ਨੇ, ਸ੍ਰੀ ਚੰਦ ਆਇਆ ਸੀ? ਪੜੋਸੀ ਕਹਿੰਦੇ ਇੱਥੇ ਕਿੱਥੇ ਆਉਂਦਾ, ਸਾਡੇ ਬੁਲਾਉਣ ਤੇ ਵੀ ਨਹੀਂ ਆਉਂਦਾ। ਦੂਜੇ ਘਰ ਜਾਂਦੇ, ਤੀਜੇ ਘਰ ਜਾਂਦੇ, ਫਿਰ ਜਿੱਥੇ ਬੱਚੇ ਖੇਡਦੇ ਪਏ ਨੇ ਉਹਨਾਂ ਤੋਂ ਪੁੱਛਦੇ ਨੇ, ਸ੍ਰੀ ਚੰਦ ਤੁਹਾਡੇ ਕੋਲ ਆਇਆ ਸੀ? ਬੱਚੇ ਕਹਿੰਦੇ ਨੇ ਮਾਰਾ ਮਾਤਾ ਜੀ ਉਹ ਤੇ ਸਾਡੇ ਨਾਲ ਖੇਡਦਾ ਹੀ ਨਹੀਂ, ਆਉਂਦਾ ਹੀ ਨਹੀਂ, ਬੁਲਾਉਣ ਤੇ ਵੀ ਨਹੀਂ ਆਉਂਦਾ। ਸਾਰਾ ਪਿੰਡ ਦੇਖ ਕੇ ਜਿਉਂ ਪਿੰਡ ਤੋਂ ਬਾਹਰ ਜਾਂਦੀਆਂ ਨੇ, ਕਿਸੇ ਜੰਡ ਦੇ ਥੱਲੇ, ਕਿਸੇ ਬੇਰੀ ਦੇ ਥੱਲੇ ਚੌਕੜਾ ਮਾਰ ਕੇ ਬੈਠੇ ਨੇ ਸ੍ਰੀ ਚੰਦ। ਪਹਿਲੇ ਪਹਿਲੇ ਤੇ ਇੱਕ ਦੋ ਦਿਨ ਮਾਤਾ ਜੀ ਨੇ ਡਾਂਟਿਆ, ਉੱਥੇ ਬੱਚਿਆਂ ਨਾਲ ਖੇਡਿਆ ਕਰੋ, ਘਰ ਦੇ ਚ ਰਿਹਾ ਕਰੋ, ਇੱਥੇ ਉਜਾੜ ਦੇ ਚ ਆ ਕੇ ਕੀ ਕਰਦੇ ਹੋ? ਮਾਂ ਜੀ ਮੈਂ ਇੱਥੇ ਆਪਣੇ ਨਾਲ ਬੈਠਦਾ, ਉਹ ਉਜਾੜ ਮੈਨੂੰ ਚੰਗੀ ਨਹੀਂ ਲੱਗਦੀ। ਉਜਾੜ, ਵਸੋਂ ਨੂੰ ਉਜਾੜ ਕਹਿ ਰਹੇ ਨੇ। ਦੂਰ ਕਿਉਂ ਜਾਓ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਹੈ ਤੇ ਮਹਾਨ ਉਜਾੜ, ਬਿਲਕੁਲ ਉਜਾੜ, ਮਨੁੱਖ ਨਾਲ ਮਨੁੱਖ ਟੁੱਟਿਆ ਹੋਇਆ ਹੈ, ਕੋਈ ਕਿਸੇ ਨਾਲ ਜੁੜਿਆ ਹੋਇਆ ਨਹੀਂ। ਕਹਿੰਦਾ ਬਹੁਤ ਵੱਡਾ ਸ਼ਹਿਰ, ਬਹੁਤ ਵੱਡਾ ਸ਼ਹਿਰ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਬਹੁਤ ਵੱਡੀ ਉਜਾੜ ਹੈ, ਬਹੁਤ ਵੱਡੀ ਉਜਾੜ। ਜਿਤਨਾ ਵੱਡਾ ਸ਼ਹਿਰ ਹੈ, ਜਿਨ੍ਹਾਂ ਨੂੰ ਮਹਾਨਗਰ ਕਹਿੰਦੇ ਨੇ, ਇੱਕ ਇੱਕ ਕਰੋੜ ਦੀ ਜਿਨ੍ਹਾਂ ਦੀ।